ਪੰਜਾਬੀਆਂ ਲਈ ਇੱਕ ਮਾਣ ਵਾਲੀ ਤੇ ਫਖਰ ਵਾਲੀ ਗੱਲ ਇਹ ਹੈ ਕਿ ਮਰਹੂਮ ਡਾਕਟਰ ਮਨਮੋਹਨ ਸਿੰਘ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਦੀ ਫੋਟੋ ਹੁਣ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣ ਜਾ ਰਹੀ ਹੈ। ਤੁਹਾਨੂੰ ਕਿੰਨੀ ਖੁਸ਼ੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਗੱਲਬਾਤ ਵੀ ਕਰਵਾਵਾਂਗੇ ਇੱਥੇ ਮੌਜੂਦ ਲੋਕਾਂ ਦੇ ਨਾਲ ਕਿ ਪੰਜਾਬੀ ਤੇ ਸਿੱਖ ਚਿਹਰੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਹੁਣ ਐਡੇ ਵੱਡੇ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗਣ ਜਾ ਰਹੀ ਹੈ, ਕਿੰਨਾ ਕੁ ਫਖਰ ਤੇ ਮਾਣ ਵਾਲੀ ਗੱਲ ਹੈ। ਸਾਡੇ ਨਾਲ ਹਾਊਸ ਫੈਡ ਦੇ ਪ੍ਰਧਾਨ ਮੌਜੂਦ ਨੇ ਰਜਿੰਦਰਪਾਲ, ਕਿਵੇਂ ਲੱਗਦਾ ਜੀ ਇਹ ਸਭ ਕੁਝ?
ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਹ ਇੱਕ ਸਿਆਸਤ ਤੋਂ ਉੱਤੇ ਉੱਠ ਕੇ ਇੱਕ ਇਨਸਾਨੀਅਤ ਦੇ ਤੌਰ ਤੇ ਤੇ ਇੱਕ ਉੱਘੇ ਅ, ਅਰਥ ਸ਼ਾਸਤਰੀ ਦੇ ਤੌਰ ਤੇ ਜੇ ਦੇਖਿਆ ਜਾਵੇ ਤਾਂ ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਵਧੀਆ ਸ਼ਖਸੀਅਤ ਸਨ, ਜਿਨ੍ਹਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੇਧ ਅ, ਜਿਹੜੀ ਹੈਗੀ ਆ ਦੇਵੇਗੀ।
ਲੱਗਦਾ ਕਿ ਇਹਦੇ ਤੇ ਸਿਆਸਤ ਨਹੀਂ ਬਣਦੀ, ਕਿਉਂਕਿ ਇੱਕ ਬਹੁਤ ਵੱਡੇ ਸੁਲਝੇ ਹੋਏ ਤੇ ਸੀਨੀਅਰ ਆਗੂ ਤੇ ਕਹਿ ਸਕਦੇ ਹੋ ਉਮਰ ਦਰਾਜ਼ ਵਿਅਕਤੀ ਸਨ?
ਨਹੀਂ, ਸਿਆਸਤ ਤੋਂ ਉੱਠੇ ਉ- ਅ, ਉੱਪਰ ਉੱਠ ਕੇ ਜਿਹੜੇ ਹੈਗੀ ਆ ਅ, ਜਿਹੜੀ ਇਸ ਨੂੰ ਅ, ਮਾਨਤਾ ਮਿਲਣੀ ਚਾਹੀਦੀ ਹੈ ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ।
ਖੁਸ਼ੀ ਦੀ ਗੱਲ ਹੈ, ਮਾਣ ਵਾਲੀ ਗੱਲ ਹੈ, ਪੰਜਾਬੀਆਂ ਲਈ ਫਖਰ ਵਾਲੀ ਗੱਲ ਹੈ।
ਪੰਜਾ- ਪੰਜਾਬੀਆਂ ਵਾਸਤੇ ਬਹੁਤ ਹੀ ਮਾਣਯੋਗ ਗੱਲ ਹੈ, ਕਿਉਂਕਿ ਡਾਕਟਰ ਮਨਮੋਹਨ ਸਿੰਘ ਇੱਕ ਸਿੱਖ ਚਿਹਰਾ ਸਨ ਜਿਨ੍ਹਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਜਿਹੜਾ ਹੈਗਾ ਆਪਣਾ ਕਾਰਜਕਾਲ ਪੂਰਾ ਕੀਤਾ।
ਕਿੰਨੇ ਕੁ ਕੰਮ ਨੇ ਜਿਹੜੇ ਕਦੇ ਭੁਲਾਏ ਨਹੀਂ ਜਾ ਸਕਦੇ ਦੇਸ਼ ਹਿੱਤ ਲਈ ਕੀਤੇ ਗਏ ਨੇ?
ਅ, ਬਹੁਤ ਸ਼ਲਾਘਾਯੋਗ ਕਦਮ ਕੀਤੇ ਨੇ ਜੀ ਉਹਨਾਂ ਨੇ ਜੀ ਆਪਣੇ ਕਾਰਜਕਾਲ ਦੌਰਾਨ।
ਕੰਮ ਵਗੈਰਾ। ਹਾਂਜੀ, ਕੀ ਕਹੋਗੇ ਤੁਸੀਂ?
ਡਾਕਟਰ ਮਨਮੋਹਨ ਸਿੰਘ ਇੱਕ ਤਾਂ ਪਹਿਲੇ ਨੰਬਰ ਤੇ ਸਰਦਾਰ ਸੀ, ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਹੈ ਵੀ ਇਹ ਸਰਦਾਰ ਸਨ। ਨੰਬਰ ਦੋ ਤੇ ਬਾਕੀ ਇਹਨਾਂ ਨੇ ਕੰਮ ਕਰੇ ਨੇ, ਕਰਕੇ ਦਿਖਾਏ ਨੇ ਕਿ ਸਾਰੀ ਇੰਡੀਆ ਨੂੰ, ਖਾਸ ਕਰਕੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਸਕੀਮਾਂ ਨੇ ਮਨਰੇਗਾ ਦੀਆਂ ਨੇਗੀਆਂ, ਹੋਰ ਜਿਹੜਾ ਆਧਾਰ ਕਾਰਡ ਵਗੈਰਾ, ਹੋਰ ਬ੍ਰਿਜ ਬਣ ਰਹੇ ਤੱਕ ਵੀ ਪਾਲਿਸੀਆਂ ਬਣਾਈਆਂ ਹੋਈਆਂ ਚੱਲ ਰਹੀਆਂ ਨੇਗੀਆਂ। ਬਹੁਤ ਸੂਝਵਾਨ ਇਨਸਾਨ ਸਨ ਤੇ ਇਹਨਾਂ ਨੇ ਬਹੁਤ
ਜੋ ਫੈਸਲਾ ਆਇਆ, ਲੱਗਦਾ ਮਾਣ ਵਾਲੀ ਗੱਲ ਹੈ ਪੰਜਾਬੀਆਂ ਲਈ?
ਪੰਜਾਬੀਆਂ ਵਾਸਤੇ ਸਰਦਾਰ ਸਨ ਪਹਿਲਾਂ ਤਾਂ ਨੰਬਰ ਇੱਕ ਤੇ ਮਾਣ ਵਾਲੀ ਗੱਲ ਹੈ ਜੀ। ਲੱਡੂ ਵੰਡਾਂਗੇ ਜਿੱਥੇ ਅਸੀਂ, ਭੰਗੜੇ ਪੈਣਗੇ ਜੀ।
ਖੁਸ਼ੀ ਵਾਲੀ ਗੱਲ ਹੈ।
ਬਹੁਤ ਖੁਸ਼ੀ ਹੈ ਜੀ।
ਲੱਗਦਾ ਕਿ ਆਉਣ ਵਾਲੀ ਪੀੜ੍ਹੀ ਲਈ ਇੱਕ ਵਰਦਾਨ ਆ।
ਆਉਣ ਵਾਲੀ ਪੀੜ੍ਹੀ ਵਾਸਤੇ ਆਉਣ ਵਾਲੀ ਵਰਦਾਨ ਆ ਸਭ ਤੋਂ ਵੱਡਾ। ਆਉਣ ਵਾਲੀ ਪੀੜ੍ਹੀ ਜਦੋਂ ਅਜਾਇਬ ਘਰ ਦੇ ਵਿੱਚ ਫੋਟੋ ਲੱਗੇਗੀ ਇਹਨਾਂ ਦੀ, ਉਹਨਾਂ ਵਾਸਤੇ ਦੱਸਿਆ ਜਾਊਗਾ ਵੀ ਇਹ ਸਰਦਾਰ ਜਿਹੜੀ ਇਹਨਾਂ ਦੀ ਅਹਿਮੀਅਤ ਆ, ਕੀ ਕੀ ਕੰਮ ਕਰੇ ਨੇ ਇਹਨਾਂ ਨੇ।
ਬਿਲਕੁਲ ਜੀ, ਸਿੱਖ ਸਰਦਾਰ ਤੇ ਖਾਸ ਕਰਕੇ ਸਭ ਤੋਂ ਪਹਿਲਾਂ ਪੰਜਾਬੀ ਚਰਚਿਤ ਚਿਹਰਾ ਡਾਕਟਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ ਅ, ਰਹਿ ਚੁੱਕੇ ਨੇ ਤੇ ਉਹਨਾਂ ਦੀ ਤਸਵੀਰ ਜਿਹੜੀ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗਣ ਜਾ ਰਹੀ ਹੈ, ਜੋ ਕਿ ਫਖਰ ਵਾਲੀ ਗੱਲ- ਮਾਣ ਵਾਲੀ ਗੱਲ ਹੈ। ਜੇਕਰ ਤੁਹਾਨੂੰ ਵੀ ਲੱਗਿਆ ਕਿ ਜੋ ਫੈਸਲਾ ਕੀਤਾ ਗਿਆ ਹੈ ਕਾਬਲੇ ਤਾਰੀਫ ਹੈ, ਮਰਹੂਮ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਹੁਣ ਸਿੱਖ ਕੇਂਦਰੀ ਅਜਾਇਬ ਘਰ ਵਿੱਚ ਲੱਗਣ ਜਾ ਰਹੀ ਹੈ, ਜੇਕਰ ਤੁਹਾਨੂੰ ਖੁਸ਼ੀ ਹੈ ਇਸ ਗੱਲ ਦੀ ਤਾਂ ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਜ਼ਰੂਰ ਲਗਵਾਓ, ਕਰਕੇ ਆਪਣੀ ਹਾਜ਼ਰੀ ਜ਼ਰੂਰ ਜ਼ਰੂਰ ਲਗਵਾਓ। ਦੱਸੋ ਕਿ ਵਾਕਈ ਕਾਬਲੇ ਤਾਰੀਫ ਹੈ, ਕਿਉਂਕਿ ਪੰਜਾਬੀਆਂ ਦੇ ਹਿੱਤ ਦੇ ਲਈ ਹੈ, ਪੰਜਾਬੀਆਂ ਲਈ ਹੈ ਤੇ ਖਾਸ ਕਰਕੇ ਸਿੱਖ ਚਰਚਿਤ ਚਿਹਰਾ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਐਡੀ ਵੱਡੀ ਪਦਵੀ ਮਿਲੀ ਸੀ ਤੇ ਹੁਣ ਉਹਨਾਂ ਦੀ ਤਸਵੀਰ ਜਿਹੜੀ ਹੈਗੀ ਆ ਉਹ ਸਿੱਖ ਕੇਂਦਰੀ ਅਜਾਇਬ ਘਰ ਵਿੱਚ ਲੱਗਣ ਜਾ ਰਹੀ ਹੈ। ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।